ਜੀ ਮਿਤੀ 28 1 2026 ਦੀ ਗੱਲ ਆ ਅਲਿਸ਼ਾ శ్రీਨਦਰਕੀ ਆ ਸਾਡੇ ਪੁਰਣੀ ਘਰ ਦੀ ਆ ਤੇ ਦਰਸ਼ਨ ਗਲਾਚ ਪੜਦੀ ਆ ਉਹ ਸ਼ਾਮ ਨੂੰ 5:30 ਵਜੇ ਆਪਣੇ ਟਿਊਸ਼ਨ ਤੋਂ ਪੜ ਕੇ ਤੇ ਆਪਣੇ ਘਰ ਨੂੰ ਜਾ ਰਹੀ ਸੀ ਤੇ ਦੋ ਲੜਕਿਆਂ ਨੇ ਉਹਦਾ ਫੋਨ ਖੋਹ ਕੇ ਤੇ ਲੈ ਗਏ ਉਹ ਅਸੀਂ ਕੈਮਰੇ ਖੰਗਾਲਦੇ ਉਹਨਾਂ ਤੱਕ ਪਹੁੰਚੇ ਆ ਉਹਨਾਂ ਦੋਵਾਂ ਲੜਕਿਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਨਾਂ ਹੈਗੇ ਨੇ ਜਸਦੀਪ ਸਿੰਘ ਰਣਕੀਦਾਰਣ ਵਾਲਾ ਤੇ ਅੰਸ਼ਪ੍ਰੀਤ ਸਿੰਘ ਹੈ ਇਹ ਲੱਦੂਵਾਲ ਦਾ ਰਹਿਣ ਵਾਲਾ ਥਾਣੇ ਘਰੰਡੇ ਦੇ ਆ ਦੋਵੇਂ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਤੇ ਇਹਨਾਂ ਪਾਸੋਂ ਜਿਹੜੀ ਲੜਕੀ ਦਾ ਖੋਇਆ ਹੋਇਆ ਫੋਨ ਬਰਾਮਦ ਕੀਤਾ ਜਿਹੜੀ ਐਕਟਵਾ ਤੇ ਇਹਨਾਂ ਨੇ ਖੋਹ ਕੀਤੀ ਉਹੀ ਐਕਟਵਾ ਜਿਹੜੀ ਬਰਾਮਦ ਕਰ ਲਈ ਹੈ ਇਹਨਾਂ ਕੋਲੋਂ ਇੱਕ ਹੋਰ ਚਾਰ ਐਕਟਵਾ ਚੋਰੀ ਦੀਆਂ ਜਿਹੜੀਆਂ ਨੇ ਉਹ ਵੀ ਅਸੀਂ ਬਰਾਮਦ ਕੀਤੀਆਂ ਨੇ ਜਿਹੜੇ ਸਾਡੇ ਕੋਲ ਹੁਣ ਪੁਲਸਰ ਮੰਡ ਤੇ ਚੱਲਦੇ ਨੇ ਤਫ਼ਤੀਸ਼ ਜਾਰੀ ਆ ਹੋਰ ਵੀ ਖਾਸੇ ਹੋਣ ਦੀ ਸਭਾਵਾ